ਸਾਹਿਬ ਬੀਬੀ ਔਰ ਗੁਲਾਮ। ਜੀ। ਉਹਦੇ ਵਿੱਚ ਵੀ ਇਹਨਾਂ ਦੇ ਗੀਤ ਬੜੇ ਜ਼ਬਰਦਸਤ ਸੀ। ਜੀ। ਕੋਹੇ ਨੂਰ ਵਿੱਚ ਕਮਾਲ ਦਾ ਗੀਤ ਸੀ। ਉਸ ਤੋਂ ਬਾਅਦ ਉਹ ਗੀਤ, ਉਹ ਦੁਨੀਆ ਕੇ ਰਖਵਾਲੇ ਸੁਣ ਦਰਦ ਭਰੇ ਮੇਰੇ ਨਾਲੇ। ਜੀ। ਉਸ ਤੋਂ ਬਾਅਦ ਉਹ ਗਾਣਾ ਸੀਗਾ ਇਹਨਾਂ ਦਾ ਇੱਕ ਬਹੁਤ ਹੀ ਜ਼ਿਆਦਾ ਮਸ਼ਹੂਰ, ਜੀ, ਕਿ ਨਾਚੇ ਮਨ ਮੋਰਾ ਮਗਨ ਧਿਕ ਧਾ ਧੀਗੀ ਧੀਗੀ, ਜਿਹਦੀ ਤਬਲੇ ਦੀ ਆਵਾਜ਼ ਬੜੀ ਜ਼ਬਰਦਸਤ ਹੈ। ਜੀ। ਔਰ ਇਹ ਗਾਣਾ ਅਸ਼ੋਕ ਕੁਮਾਰ ਜੀ ਤੇ ਮੇਰਾ ਖਿਆਲ ਹੈ ਫਿਰ ਸ਼ੂਟ ਕੀਤਾ ਗਿਆ ਸੀ, ਜਿਨ੍ਹਾਂ ਦਾ ਰੰਗ ਜਿਹੜਾ ਸਾਰਾ ਬਹੁਤ ਕਾਲਾ ਸੀ ਤੇ ਗੀਤ ਬਹੁਤ ਵਧੀਆ ਗਾਉਂਦੇ ਸੀ, ਜੀ, ਫਿਲਮ ਦੇ ਵਿੱਚ। ਜੀ। ਤੇ ਉਹ ਹੀਰੋਇਨ ਜਿਹੜੀ ਆ, ਉਹਨਾਂ ਦੇ ਗੀਤ ਵਿੱਚ ਇੰਨੀ ਮਸਤ ਹੋ ਗਈ, ਸ਼ਾਇਦ ਆਸ਼ਾ ਪਾਰੇਖ ਸੀ, ਮੈਨੂੰ ਯਾਦ ਨਹੀਂ ਐਗਜ਼ੈਕਟਲੀ। ਔਰ ਉਹਨੇ ਉਸ ਸੂਰਤ ਵਿੱਚ ਵੇਖ ਕੇ ਉਹਨਾਂ ਦਾ ਡਰਾਉਣਾ ਰੂਪ, ਜੀ, ਤੇ ਉਹ ਗੀਤ ਦੇ ਵਿੱਚ ਇੰਨੀ ਮਸਤ ਹੋ ਗਈ ਕਿ ਉਹਨੇ ਉਹ ਗੀਤ ਜਿਹੜਾ ਉਹ ਸੁਣਿਆ। ਜੀ। ਉਸ ਤੋਂ ਬਾਅਦ ਫਿਲਮ ਇੱਕ ਸ਼ਰਾਬੀ ਆਈ ਸੀ, ਜੀ, ਜਿਹੜੀ ਫਿਲਮ ਤੇ ਪਤਾ ਨਹੀਂ ਮੈਨੂੰ ਕਿੰਨੀ ਕੁ ਚੱਲੀ ਏ, 1974-75 ਚ ਆਈ ਸੀ ਔਰ ਉਹਦਾ ਇੱਕ ਗਾਣਾ ਸੀ, ਗਜ਼ਲ ਸੀਗੀ। ਜੀ। ਮੇਰਾ ਖਿਆਲ ਮੇਰੀ ਉਹ ਫੇਵਰੇਟ ਗਜ਼ਲਜ਼ ਵਿੱਚੋਂ ਇੱਕ ਹੈ ਕਿ मुझे ले चलो आज फिर उस गली में जहाँ पहले पहले ये दिल लड़खड़ाया, जी, वो दुनिया वो मेरी मोहब्बत की दुनिया, जहाँ से मैं बेताबियों लेके आया। जी। फिर उस्तादों के उस्ताद की 100 बार जन्म लेंगे, 100 बार फना होंगे, ऐ जाने वफा फिर भी हम तुम ना जुदा होंगे। ਰਫ਼ੀ ਸਾਹਿਬ ਨੇ ਜਿਹੜਾ ਗੀਤ ਇੱਕ ਬੱਚੀ ਦੇ ਵਿਆਹ ਵੇਲੇ ਜੋ ਉਹਦੇ ਤੁਰ ਡੋਲੀ ਵੇਲੇ ਗਾਇਆ ਹੈ ਨਾ, ਜੀ, ਉਹ ਅੱਜ ਵੀ ਬੈਂਡ ਵਾਲੇ ਹਰ ਵਿਆਹ 'ਚ ਉਹ ਗੀਤ ਵਜਾਉਂਦੇ ਨੇ, ਜੀ, ਤੇ ਉਹ ਗੀਤ ਸੁਣਿਆ ਜਾਂਦਾ, बाबुल की दुआएं लेती जा, जब तुझको सुखी संसार मिले, ਜੀ, मायके की कभी ना याद आए, ससुराल में इतना प्यार मिले। ਜੀ। ਔਰ ਇਹ ਰਫ਼ੀ ਸਾਹਿਬ ਦੀ ਆਵਾਜ਼ ਹੀ ਹੈ। ਔਰ ਧਰਮਿੰਦਰ ਦੀ ਪਹਿਲੀ ਜਾਂ ਦੂਜੀ ਫਿਲਮ ਸ਼ੋਲਾ ਔਰ ਸ਼ਬਨਮ ਵਿੱਚ, जाने क्या ढूंढती रहती हैं ये आंखें मुझ में, राख के ढेर में शोला है ना चिंगारी है। ਇਹਦੇ ਵਿੱਚ ਅਖੀਰ ਤੇ ਜਿਹੜਾ ਉਹਨਾਂ ਆਵਾਜ਼ ਚੁੱਕੀ ਹੈ ਨਾ, ਮੈਂ ਕਹਿੰਦਾ ਬਿਲਕੁਲ ਲੋਕ ਸੁਣ ਕੇ ਐਸੇ ਹਿੱਲ ਗਏ ਨਾ ਕਿ ਕਮਾਲ ਦਾ ਗਾਣਾ ਸੀ। ਜੀ। ਦੀਦਾਰ ਫਿਲਮ ਦੇ ਗਾਣੇ, मेरी कहानी भूलने वाले, तेरा जहां आबाद रहे। ਜੀ। ਉਸ ਤੋਂ ਬਾਅਦ हुए हम जिनके लिए बर्बाद, वो हमको चाहे करें ना याद, जीवन भर उनकी याद में हम गाते जाएंगे। ਉਸ ਤੋਂ ਬਾਅਦ ਮਸ਼ਹੂਰ, ਜੀ, ਨੌਸ਼ਾਦ ਸਾਹਿਬ ਦੀ ਧੁਨ, ਜੀ, ਤੇ ਕੇ ਆਸਫ ਸਾਹਿਬ ਦੀ ਫਿਲਮ, ਜੀ।
ਜਿਹੜਾ ਕਿ ਐ ਮੁਹੱਬਤ ਜਿੰਦਾਬਾਦ, ਜੀ। ਜਿਹੜਾ ਕਿ ਪੁਰਾਣੇ ਐਕਟਰ ਕੁਮਾਰ ਤੇ ਸ਼ੂਟ ਹੋਇਆ ਸੀ, ਜੀ। ਇੰਨਾ ਜ਼ਬਰਦਸਤ ਗੀਤ ਹੈ ਕਿ ਜਿਹਦਾ ਕੋਈ ਜਵਾਬ ਨਹੀਂ।
ਤੇ ਸਰ, ਇਹਨਾਂ ਦੇ ਬਚਪਨ ਬਾਰੇ ਕੋਈ ਗਲ ਤੁਸੀਂ ਮਤਲਬ ਸਾਨੂੰ ਦੱਸੋ ਕਿ ਇਹਨਾਂ ਦੇ ਬਚਪਨ ਦਾ ਨਾਂ, ਜਿਵੇਂ ਸਰ ਅੱਜ ਕੱਲ੍ਹ ਆਪਾਂ ਵੇਖਦੇ ਆਂ ਕੋਈ ਸਟਾਰ ਬਣਦਾ ਬੰਦਾ, ਜੀ। ਤੇ ਉਹ ਨਾਂ ਦਾ ਜਾਂ ਅੱਗੋਂ ਜਾਂ ਪਿੱਛੋਂ ਥੋੜ੍ਹਾ ਕੱਟ ਲੈਂਦਾ ਜਾਂ ਕੁਝ ਐਕਸਟਰਾ ਕੋਈ ਚੀਜ਼ ਲਾ ਕੇ ਥੋੜ੍ਹਾ ਨਾਂ ਨੂੰ ਉਸ ਹਿਸਾਬ ਨਾਲ ਕਰ ਲੈਂਦਾ ਵੀ ਜਿਵੇਂ ਮਾਡਰਨ ਜਿਹਾ। ਤੇ ਜਿਹੜਾ ਹੈਗਾ ਮੁਹੰਮਦ ਰਫ਼ੀ ਸਾਹਿਬ ਦਾ ਮਤਲਬ ਨਾਂ, ਜਿਵੇਂ ਬੁੱਤ ਤੇ ਵੀ ਵੇਖ ਕੇ ਆਏ ਕਿ ਮੁਹੰਮਦ ਰਫ਼ੀ ਹੀ ਲਿਖਿਆ ਹੋਇਆ, ਇਹਨਾਂ ਦਾ ਨਾਂ ਮੁਹੰਮਦ ਰਫ਼ੀ ਸੀ ਜਾਂ ਇਹਨਾਂ ਨੇ ਕੱਟ ਕੇ ਕੀਤਾ ਥੋੜ੍ਹਾ ਬਹੁਤਾ? ਇਹਨਾਂ ਦਾ ਨਾਂ ਦਾ ਕੋਈ ਹੈ ਜੀ?
ਮੁਹੰਮਦ ਰਫ਼ੀ ਸਾਹਿਬ ਇੱਕ ਇਨਸਾਨ ਤੋਂ ਥੋੜ੍ਹਾ ਉੱਤੇ ਨਿਕਲ ਕੇ ਫਰਿਸ਼ਤਿਆਂ ਵਰਗੇ, ਜੀ, ਜੀ ਸਨ ਰੱਬ ਦੇ।
ਅੱਛਾ ਜੀ।
ਸ਼ੋਹਰਤ ਮਗਰ ਉਹ ਭੱਜੇ ਨਹੀਂ, ਹਾਂ। ਪੈਸੇ ਮਗਰ ਉਹ ਭੱਜੇ ਨਹੀਂ, ਕਿਸੇ ਚੀਜ਼ ਦਾ ਉਹਨਾਂ ਨੂੰ ਲਾਲਚ ਨਹੀਂ। ਹਾਂ ਜੀ। ਉਹ, he was dedicated to music.
ਜੀ, ਜੀ।
ਇਸ ਕਰਕੇ ਜਿਵੇਂ ਕਿਸੇ ਨੇ ਆਪਣੇ ਨਾਂ ਦੇ ਮਗਰ ਕੁਛ ਲਾ ਲਿਆ, ਕਿਸੇ ਨੇ ਆਪਣੇ ਨਾਂ ਤੋਂ ਪਹਿਲਾਂ ਕੁਛ ਲਾ ਲਿਆ। ਜੀ। ਮੁਹੰਮਦ ਰਫ਼ੀ ਸਾਹਿਬ ਸ਼ੁਰੂ ਤੋਂ ਹੀ ਮੁਹੰਮਦ ਰਫ਼ੀ ਸਾਹਿਬ ਸਨ। ਜੀ। ਔਰ ਮੈਨੂੰ ਯਾਦ ਹੈ, ਮੇਰਾ ਇੱਕ ਦੋਸਤ ਅਕਸਰ ਮੈਨੂੰ ਕਈ ਵਾਰੀ ਰਫ਼ੀ ਅਹਿਮਦ ਕਰਕੇ ਵੀ ਇਹਨਾਂ ਬਾਰੇ ਦੱਸਦਾ ਸੀ, ਤੇ ਮੈਂ ਕਿਹਾ, "ਯਾਰ, ਰਫ਼ੀ ਅਹਿਮਦ ਨਹੀਂ, ਮੁਹੰਮਦ ਰਫ਼ੀ ਹੈ।"
ਅੱਛਾ ਜੀ।
ਇਹ ਗੱਲ ਉਹਨਾਂ ਦਿਨਾਂ ਦੀ ਹੈ, 57-58 ਦੀ, ਜਿਨ੍ਹੀਂ ਦਿਨੀਂ ਭਾਬੀ ਫਿਲਮ ਰਿਲੀਜ਼ ਹੋਈ ਸੀ।
ਤੇ ਸਰ, ਇੱਕ ਇਹਨਾਂ ਦੇ ਬਾਰੇ ਇੱਕ ਉਹ ਗੱਲ ਵੀ ਹੈ ਨਾ ਕਿ ਮਤਲਬ ਵੀ ਤੁਸੀਂ ਗੱਲ ਕਰ ਰਹੇ ਸੀ ਪਰਸੋਂ ਸ਼ਾਮੀਂ ਬਈ ਇਹਨਾਂ ਦੇ ਜਦੋਂ ਇੱਥੇ ਪਸ਼ੂ ਚਾਰਦੇ ਸੀਗੇ, ਜੀ, ਕਿਤੇ ਨਹਿਰ ਦੇ ਕਿਨਾਰੇ, ਉਹਦੇ ਤੇ ਇਹਨਾਂ ਨੇ ਦੂਜਾ ਚਾਕੂ ਦੇ ਨਾਲ ਉਸੇ ਇੱਕ ਟਾਹਲੀ ਦੇ ਉੱਪਰ ਆਪਣੇ ਸਾਈਨ ਕੀਤੇ ਹੋਏ ਸਰ। ਤੇ
ਅਸਲ ਵਿੱਚ ਜਿਹੜੀਆਂ ਟਾਹਲੀਆਂ ਤਕਰੀਬਨ 1928 ਤੋਂ 32 ਤੱਕ ਲੱਗੀਆਂ ਨਾ,
ਹਾਂਜੀ।
ਉਹ ਨਹਿਰਾਂ ਤੇ ਸੜਕਾਂ ਕੰਢੇ ਹੁੰਦੀਆਂ ਸੀਗੀਆਂ।
ਅੱਛਾ ਜੀ।
ਤੇ ਇਹਨਾਂ ਦੇ ਸੂਇਓਂ ਪਾਰ ਇਹਨਾਂ ਦੇ ਪਿੰਡ ਦੇ ਸਾਹਮਣੇ ਜਲਾਲਪੁਰਾ ਪਿੰਡ ਹੈ, ਜਿੱਥੋਂ ਦੇ ਜੈਲਦਾਰਾਂ ਦੀ ਫੈਮਲੀਜ਼ ਵਗੈਰਾ ਬੜੀਆਂ ਮਸ਼ਹੂਰ ਨੇ। ਜੀ। ਉਹ ਜਿਹੜੇ ਸੂਏ ਦੇ ਕੰਢੇ ਤੇ ਜਿੰਨੇ ਵੀ ਦਰਖਤ ਸੀ, ਉਹ ਮੇਰਾ ਖਿਆਲ ਹੈ ਹੁਣ ਤੱਕ ਸੱਤ ਅੱਠ ਵਾਰੀ ਸਾਰੇ ਵੱਢ ਕੇ, ਜੀ, ਤੇ ਨਵੇਂ ਜਿਹੜੇ ਆ ਉਹ ਲੱਗਦੇ ਰਹੇ ਨੇ। ਜਿਹੜੇ ਦਰਖਤ ਬੁੱਢੇ ਹੋ ਜਾਂਦੇ ਸੀ, ਉਹਨਾਂ ਨੂੰ ਵੱਢ ਦਿੱਤਾ ਜਾਂਦਾ ਸੀ।
ਅੱਛਾ ਜੀ।
ਇਸ ਕਰਕੇ ਜੇ ਉਸ ਕਥਾ 'ਚ ਕੁਝ ਸੱਚਾਈ ਵੀ ਹੈ, ਜੀ, ਤੇ ਤਾਂ ਵੀ ਉਹਦਾ ਮੇਰੇ ਕੋਲ ਸਬੂਤ ਕੋਈ ਨਹੀਂ ਸੀ ਉਹਨੂੰ ਸਾਬਤ ਕਰਨ।
ਅੱਛਾ ਜੀ।
ਤੇ ਬਾਕੀ ਹੀਰਾ ਆਦਮੀ ਸੀ।
ਅੱਛਾ ਜੀ।
ਉਹ ਰੋਂਦਾ ਵੀ ਸੁਰ 'ਚ ਸੀ ਤੇ ਗਾਉਂਦਾ ਵੀ ਸੁਰ 'ਚ ਸੀ।
ਅੱਛਾ ਜੀ।
ਉਹਨਾਂ ਦੇ ਗੀਤ 'ਚੋਂ, ਉਹਨਾਂ ਦੀ ਆਵਾਜ਼ 'ਚੋਂ ਰੋਣ ਨਿਕਲ ਰਿਹਾ।
ਜੀ, ਜੀ।
ਬਾਬਲ ਕੀ ਦੁਆਏਂ ਲੇਤੀ ਜਾ। ਜੀ। ਔਰ ਕਿੰਨਾ ਮਸ਼ਹੂਰ ਹੈ, ਅੱਜ ਕੱਲ੍ਹ ਕੋਈ ਵੀ ਵਿਆਹ ਹੋਏ, ਜੀ, ਤੇ ਬਰਾਤ ਦੀ ਜਦੋਂ ਵਿਦਾਇਗੀ ਹੁੰਦੀ ਹੈ, ਜੀ, ਅੱਜ ਵੀ ਬੈਂਡ ਵਾਲੇ ਉਹ ਗੀਤ ਦੀ ਧੁਨ ਜਿਹੜੀ ਆ ਉਹ ਵਜਾਉਂਦੇ।
ਉਹ ਵਜਾਉਂਦੇ ਆ।
ਸੋ ਇਹ ਮੁਹੰਮਦ ਰਫ਼ੀ ਸਾਹਿਬ ਬਾਰੇ ਸਰ ਨੇ ਬੜੀ ਸਾਨੂੰ ਵਧੀਆ ਗੱਲਬਾਤ ਦੱਸੀ ਹੈ ਤੇ ਇਹਨਾਂ ਕੋਲ ਹੋਰ ਵੀ ਬੜਾ ਕੁਝ ਹੈਗਾ ਦੱਸਣ ਵਾਸਤੇ। ਤੇ ਜੇ ਕਿਤੇ ਦੁਬਾਰਾ ਮੌਕਾ ਮਿਲਿਆ, ਸਰ ਨੇ ਕੋਈ ਟਾਈਮ ਦਿੱਤਾ, ਤੇ ਆਪਾਂ ਹੋਰ ਕਿਸੇ ਚੀਜ਼ ਬਾਰੇ ਇਹਨਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਗਿਆਨ ਦਾ ਬੜਾ ਵੱਡਾ ਇੱਕ ਸੋਰਸ ਨੇ, ਇਹਨਾਂ ਕੋਲ ਬਹੁਤ ਗਿਆਨ ਹੈ ਤੇ ਬਹੁਤ ਜਿਹੜੀਆਂ ਮਸ਼ਹੂਰ ਜਗ੍ਹਾ ਨੇ ਲਾਗੇ ਲਾਗੇ ਪਾਸੇ, ਇਤਿਹਾਸਕ ਜਗ੍ਹਾ, ਜਿਵੇਂ ਲੂਣਾ ਦਾ ਮਹਿਲ ਆ,
ਪੁਲ ਕੰਜਰੀ।
ਪੁਲ ਕੰਜਰੀ ਆ, ਸ਼ਾਹ ਮੁਹੰਮਦ ਜੀ ਬਾਰੇ ਇਹਨਾਂ ਕੋਲ ਕਾਫੀ ਸਾਰੀ ਜਾਣਕਾਰੀ ਆ। ਤੇ ਜੇ ਕਿਤੇ ਫਿਰ ਇਹਨਾਂ ਨੇ ਟਾਈਮ ਦਿੱਤਾ, ਸਮਾਂ ਕੱਢਿਆ, ਅਸੀਂ ਫਿਰ ਉਹਦੇ ਬਾਰੇ ਵੀ ਇਹਨਾਂ ਨਾਲ ਗੱਲਬਾਤ ਜਿਹੜੀ ਉਹ ਕਰਾਂਗੇ। ਸੋ ਮਿਲਦੇ ਹਾਂ ਕਿਸੇ ਫਿਰ ਅਗਲੇ ਜਿਹੜਾ ਐਪੀਸੋਡ ਦੇ ਵਿੱਚ।
ਧੰਨਵਾਦ ਜੀ, ਬਹੁਤ ਬਹੁਤ ਸ਼ੁਕਰੀਆ।
ਜੀ।